नगर काउंसिल समराला ਦੇ ਸਫਾਈ ਕਰਮਚਾਰੀ ਕੂੜਾ ਚੁੱਕਣ ਵਾਲੇ ਟੈਂਪੂ 'ਚ ਮਾਰਕੀਟ 'ਦਿਆਂ ਦੁਕਾਨਾਂ ਦਾ ਕੂੜਾ ਚੁੱਕਣ ਗਏ ਤਾਂ ਕੂੜਾ ਚੁੱਕਣ ਵਾਲੇ ਟੈਂਪੂ ਨੂੰ ਦੁਕਾਨਾਂ ਦੇ ਅੱਗੇ ਖੜਾ ਕਰਨ ਨੂੰ ਲੈ ਕੇ ਉੱਥੇ ਵੱਡਾ ਹੰਗਾਮਾ ਹੋ ਗਿਆ ਦੱਸਦੇ ਕਿ ਹੰਗਾਮਾ ਇੰਨਾ ਵੱਡਾ ਹੋ ਗਿਆ ਕਿ ਗੱਲ ਹੱਤੋਂ ਭੱਜ ਤੱਕ ਮੌਜੂਦ ਉਸ ਤੋਂ ਬਾਅਦ ਮੌਕੇ ਤੇ ਸਫਾਈ ਕਰਮਚਾਰੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਗਏ ਤੇ ਮਾਮਲਾ ਸਮਰਾਲਾ ਪੁਲਿਸ ਸਟੇਸ਼ਨ ਪਹੁੰਚ ਗਿਆ ਐਨ ਆਈ ਨਈ ਸਫਾਈ ਕਰਮਚਾਰੀਆਂ ਨੇ ਕੂੜੇ ਦੀ ਟਰਾਲੀ ਪਾਰ ਕੇ ਮਾਰਕੀਟ ਦੇ ਵਿੱਚ ਖੜੀ ਕਰ ਦਿੱਤੀ उत् सफाई कर्मचारियों ने इल्जाम लाया कि असी कूड़ा चुकन माछीवाड़ा रोड एक मार्केट दुपा चे उस मार्केट के मालक ने सूँ गाल क्या साढ़े नाई कि इना ही नहीं जिस सफाई कर्मचारी न कुटमार हुई उस समराला सिविल हस्पताखल सफाई कर्मचारियों ने मार्केट मालिक उपर कार्रवाई करने की पुलिस प्रशासन तो मांग की दूजे पास मार्केट मालक राजपाल ने सामने आके अपना पक्ष रखा अपने उपर लगाए इल्जामों बेबुनियाद दसिया ਜੇ ਮਾਮਲਾ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਛਵਾੜਾ ਰੋਡ ਤੇ ਗੱਡੀ ਖੜਾਈ ਆ ਮੋਰੇ ਦੁਕਾਨਾਂ ਦੇ ਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ ਉਹ ਕਹਿੰਦੇ ਸਾਡੀ ਗੱਡੀ ਮੋਰੇ ਨਹੀਂ ਲਾਉਣੀ ਹੈ ਵੀ ਦੁਕਾਨਾਂ ਦੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਵੀ ਅਸੀਂ 10 ਮਿੰਟ ਤੱਕ ਅਸੀਂ ਚੱਲ ਜਾਣਾ ਆ ਤੇ ਕੂੜਾ ਪਾ ਕੇ ਤੇ ਉਹ ਗਾਲੀ-ਗਲੋਚ ਕਰਨ ਲੱਗੇ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗ੍ਹਾ ਨਹੀਂ ਆ ਹੋਏ ਬੋਆ ਯਾਨੀ ਬਹੁਤ ਕੁਝ ਬੋਲੇ ਸਾਡੇ ਪ੍ਰਧਾਨ ਜੀ ਨੂੰ ਵੀ ਬਹੁਤ ਬੋਲੇ ਆ ਉਹ ਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਅਦ ਜਦੋਂ ਇਹ 6:00 ਵਜੀਆਂ ਹੀ ਮੇਰੀ ਕਿਹੜੀ ਚੀਜ਼ ਨਾਲ ਸੱਟ ਮਾਰੀ ਤੇ ਤਿੰਨ ਮੁੰਡੇ ਸੀਗੇ ਜੀ ਉਹ ਉਹ ਇੱਕ ਦਸਤਾ ਜਾਂ ਲੈ ਕੇ ਆਏ ਸੀਗੇ ਤੇ ਡੰਡਾ ਸੀਗਾ ਜੀ ਉਹਦੇ ਹੱਥ 'ਚ ਬੈਸਬਾਲ ਵਰਗਾ ਜੀ ਕਿੰਨੇ ਕ ਵਜੇ ਦੀ ਘਟਨਾ ਹੈ ਇਹ 6:30 11:00 ਵਜੇ ਦੀ ਗੱਲ ਆ ਜੀ ਸਵੇਰ ਦੀ ਕਿੰਨੇ ਕ ਜਣੇ ਸੀਗੇ ਉਹ ਤਿੰਨ ਚਾਰ ਜਣੇ ਸੀਗੇ ਜੀ ਕੀ ਕੰਮ ਕਰਦੇ ਉਹ ਤੇ ਮਾਰਕੀਟ ਆ ਜੀ ਉਹ ਦੁਕਾਨਾਂ ਆਈ ਉਹਨਾਂ ਦੀ ਓਡੇ ਸੱਟ ਕਿੱਥੇ ਕਿੱਥੇ ਮਾਰੀ ਹਾਂ 7:00 ਵਜੇ ਆਈ ਤੇ ਟੂਹੀ ਤੇ ਲੱਤਾਂ ਵੱਜੀਆਂ ਜੀ ਮੇਰੇ ਇੱਥੇ ਮੱਖੀ ਜੇ ਵੱਜੀਆਂ ਜੀ ਮਾਰਿਆ ਕੀ ਸੀ ਦਸਤਾਈ ਵਾਜੇ ਜੀ ਡੰਡੇ ਵਾਜੇ ਟੂਹੀ ਤੇ ਲਾਛਾਂ ਗਈਆਂ ਇਹ ਨਿਰਣਾ ਸੁਲੰਦਰ ਕੁਮਾਰ ਹੈ ਜੀ ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਹਾਂ ਗੱਲ ਸਫਾਈ ਕੀਤੀ ਗਈ ਹੈ ਗੱਲਬਾਤ ਹੀ ਹੋਈ ਹੈ ਸਾਡੇ ਦੋ ਮੁਲਾਜ਼ਮ ਉਸ ਮਾਰਕੀਟ ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਆ ਉੱਥੇ ਹੀ ਗੱਡੀ ਖੜੂਗੀ ਕੂੜਾ ਪਾਉਣਗੇ ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲਏ ਇਹਨਾਂ ਦੇ ਡੰਡੇ ਮਾਰੇ ਰਲ ਕੇ ਉਹਨਾਂ ਨੇ ਦੋ ਚਾਰ ਦੋ ਜਣੇ ਕੁੱਤੇ ਉਸ ਤੋਂ ਬਾਅਦ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੱਥ ਪਾ ਲਿਆ ਉਹਦਾ ਮੁੰਡੇ ਦਾ ਨਾਮ ਰਾਜਾ ਉਹਦਾ ਨਾਮ ਉਹਦੇ ਦਰਸ਼ਨ ਸਿੰਘ ਦਾ ਮਾਰਕੀਟ ਦਾ ਮਾਲਕ ਆ ਉਹ ਜਦ ਕਿ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ ਉਸ ਤੋਂ ਬਾਅਦ ਉਹ ਮਾਰਕੀਟ ਦਾ ਮਾਲਕ ਹੱਥੋਂ ਪਾਈ ਹੋ ਗਿਆ ਲਕੀਰ ਖਿੱਚ ਲਈ ਉਹਨੇ ਕਹਿੰਦਾ ਜੇ ਕਿਸੇ ਚ ਦਮ ਹੈਗਾ ਤਾਂ ਇੱਧਰ ਆਜੋ ਕਰ ਲਓ ਜਿਹੜਾ ਕੋਈ ਕੰਮ ਹੁੰਦਾ ਵਾ ਸੋ ਉਸ ਤੋਂ ਉਪਰੰਤ ਅਸੀਂ ਤਾਂ ਕੀ ਕਰਨਾ ਸੀਗਾ ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ ਹੁਣ ਔਨ ਡਿਊਟੀ 'ਚ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ ਡੰਡੇ ਵੀ ਮਾਰੇ ਨੇ ਤੇ ਉਸ ਦੇ ਆਧਾਰ ਤੇ ਜਿਹੜੀ ਵੀ ਆਈਪੀਸੀ ਦੀ ਧਾਰਾ ਜਿਹੜੀ ਲੱਗਦੀ ਆ ਆਪਾਂ ਉਹ ਐਡਜਸਟ ਕਰਾਉਣੀ ਆ ਤੇ ਕੇਸ ਪਾਉਣਾ ਵਾ ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ ਹਾਂ ਦੇਖੋ ਅਜੇ ਹੁੰਦਾ ਕਰ ਵੀ ਹੁਣ ਲੱਗ ਪਿਆ ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮੁਲਾਜ਼ਮ ਦਿਨ ਪਰ ਰਾਤ ਗੰੰਦ ਚ ਬੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਲੋਕ ਜਮੇ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਨੂੰ ਬਈ ਇਹ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ ਗੰੰਦ ਦਾ ਕੰਮ ਕਰਨ ਆਂਦੇ ਨੇ ਚੱਲ ਅਸੀਂ ਇਹਨਾਂ ਨਾਲ ਸਹਿਮਤੀ ਰੱਖੀਏ ਸਾਰੀਆਂ ਗੱਲਾਂ ਦੀ ਇਹ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਹ ਲੱਗੇ ਇੱਕ ਉਥੇ ਲੇਡੀਜ਼ ਵੀ ਪਹਚਾਣ ਕੇ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚੱਲਦੇ ਆਂ ਬਹਿਸਵਾਜੀ ਚ ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰੰਦ ਚ ਚੱਕਣ ਦਾ ਤੇ ਸਾਡਾ ਕੰਮ ਗੰੰਦ ਪਾਉਣ ਦਾ ਦੱਸੋ ਹੁਣ ਉਹਨੂੰ ਕੋਣ ਸਮਝਾਵੇ ਅਸੀਂ ਤਾਂ ਕੀ ਮੰਗ ਕਰਦੇ ਅਸੀਂ ਤਾਂ ਮੰਗ ਇਹ ਕਰਨੀਆਂ ਇੱਕ ਆਈਪੀਸੀ ਦੀ ਧਾਰਾ 332 ਲੱਗਣੀ ਆ ਉਹਦੇ ਬੰਦੇ ਤੇ ਮੁਲਾਜ਼ਮਾਂ ਤੇ ਔਨ ਡਿਊਟੀ ਹੱਥ ਚੱਕਣ ਮੁਲਾਜ਼ਮਾਂ ਤੇ ਡੰਡਾ ਫੇਰਨ ਦੀ ਜਿਹੜੀ ਲੱਗਦੀ ਆ ਆਈਪੀਸੀ ਦੀ ਧਾਰਾ 332 ਲੱਗਣੀ ਆ ਜਿਹਦੀ 3 ਤੋਂ 10 ਸਾਲ ਦੀ ਸਜ਼ਾ ਹੋਣੀ ਆ ਅਸੀਂ ਉਹ ਲਾਗੂ ਕਰਾਉਣੀ ਆ ਅਸੀਂ ਫਾਈਲ ਕਰਾਉਣਾ ਕੇਸ ਕਿਸੇ ਤਰ੍ਹਾਂ ਦਾ ਕੋਈ ਧੀ ਫੈਸਲਾ ਜਾਂ ਕੋਈ ਸਮਝੌਤਾ ਨਹੀਂ ਹੋਊਗਾ ਮੇਰਾ ਨਾਮ ਹੀ ਰਾਜਪਾਲ ਸਿੰਘ ਰਾਏ ਹੈ ਕੋਈ ਲੜਾਈ ਤਾਂ ਕਰਦਾ ਹੈ ਜੇਰੇ ਕੋਈ ਜਾਮਲੇ ਘਰਾਂ ਦੇ ਕਿਤੇ ਮਾਰਕੀਟ ਵਿੱਚ ਜਾਂਦਾ। ਨਹੀਂ ਜਰ ਮੇਰੇ ਬਲੋ ਕੋ ਤੁਮਾਰਤਾ ਕੀ ਕਰਨੀ ਹੈ ਕਿਉਂਕਿ ਇਹ ਤਾਂ ਮੈਂ ਜਿੱਥੇ ਲੜਾਈ ਹੋਈ ਹੈ ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ। ਅਸਲ ਜਾਇ ਹਾਂ ਸੀ ਓਨਰ ਆ ਉਹ ਮਾਰਕੀਟ ਦੇ ਜਿੱਥੇ ਉਹ ਮੁੰਡੇ ਦੀ ਦੁਕਾਨ ਹੈ। ਇਹ ਮੁੰਡਾ ਸੀ ਮਿਊਨਿਸਪਲ ਵਾਲੇ ਕਿਤੇ ਖੈਬਰ ਪੇ। ਇਹ ਗੱਲ ਕਰਨ ਲੱਗੇ ਜੀ ਇੱਥੇ ਕੂੜਾ ਸਿੱਟਦੇ ਆ ਮੈਂ ਕਿਹਾ ਵੀਰੇ ਮੇਰੀ ਪਰਸਨਲ ਜਗਾ ਵਾ ਉਹਦੇ ਮੇਰਾ ਘਰ ਦੀ ਆ ਉੱਪਰ ਸਾਰਾ ਕੁਝ ਆ ਬੱਚੇ ਵੀ ਆ ਵੀ ਉਰਿਆਚੀ ਨਾ ਕਰਿਓ। ਅੱਜ ਤਾਂ ਇੰਨੀ ਗੱਲੇ ਹੋ ਰਹੀ ਸੀ। ਇੰਨਾ ਦਾ ਕੋਈ ਸੁਪਰਵਾਈਜ਼ਰ ਹੈ ਮੈਨੂੰ ਨਾਮ ਨਹੀਂ ਪਤਾ ਕੀ ਹੈ ਕਿਉਂਕਿ ਉਹ ਇਹੀ ਕਹਿ ਰਹੇ ਮੈਂ ਸੁਪਰਵਾਈਜ਼ਰ ਆ ਉਹਨੇ ਇਹਨਾਂ ਨੂੰ ਇਕੱਠਾ ਕਰਕੇ ਤੇ ਲਲੂ ਗਿੱਲ ਮੁੰਡੇ ਲੜਨ ਉਹ ਮੁੰਡੇ ਉਹਨੂੰ ਕੁੱਟਣ ਲੱਗੇ ਸੀ ਅਸੀਂ ਸਾਰੇ ਮਾਰਕੀਟ ਵਾਲੇ ਮੇਰੇ ਨਾਲ ਹੋਰ ਵੀ ਸੀ ਮਾਰਕੀਟ ਵਾਲੇ ਇਹ ਨਹੀਂ ਕਿ ਮੈਂ ਇਕੱਲਾ ਹੀ ਸੀ ਅਸੀਂ ਉਹਨੂੰ ਬਚਾਉਣ ਲੱਗੇ ਸੀ ਜਦੋਂ ਦੇਖੇਗੇ ਇਹਨਾਂ ਕਾਟਾ ਅਸੀਂ ਉਹਨੂੰ ਪਿੱਛੇ ਦਾ ਖੇਤ ਕੇ ਲੈ ਗਏ ਮੈਂ ਜਨ ਕਿ ਉਹਨੂੰ ਦੁਕਾਨ ਦੇ ਅੰਦਰ ਵਾਰਤਾ ਸੀ ਮੈਂ ਉੱਪਰ ਪਹੁੰਚਿਆ ਮੇਰਾ ਘਰ ਵੀ ਉੱਪਰੇ ਆ ਮਾਰਕੀਟ ਦੇ ਉੱਪਰੇ ਬਣਾਇਆ ਆਪਣਾ ਘਰ ਮੋਢੇ ਸਵਾਰ ਨੰਬਰ ਤੇ ਕਾਲ ਕੀਤੀ ਕਿ ਉਹ ਰਿਹਾ ਆ ਕੇ ਆਏ ਹੋ ਹੁੰਦੇ ਆ। ਕਿ ਤੁਸੀਂ ਪਹੁੰਚੋ। ਫਿਰ ਜਦੋਂ ਪਹੁੰਚੇ ਥੋੜੇ ਟਾਈਮ ਬਾਅਦ ਪਹੁੰਚ ਗਈ ਜਾਂ ਤਾਂ ਇਹਨਾਂ ਨੇ ਕੋਈ ਪਤਾ ਨਹੀਂ ਕੀ ਕਹਿੰਦੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ। ਮੈਨੂੰ ਹੁਣੇ ਪਤਾ ਲੱਗਿਆ ਜੱਸ ਨਗਰ ਕੌਂਸਲ ਕਮੇਟੀ ਦਾ ਕਰਮਚਾਰੀ ਨਗਰ ਕੌਂਸਲ ਦਾ। ਹਾਂ ਜੀ। ਉਹਦੇ ਵੱਲੋਂ ਜਾਮ ਲਾਏ ਜਾ ਰਹੇ ਨੇ ਕਿ ਤੁਸੀਂ ਉਹਨੂੰ ਤੁਮਾਰ ਕਿਤੇ ਗਈ ਉਹਦੇ ਕੋਈ ਤੇ ਵੀ ਕਾਫੀ ਨਿਸ਼ਾਨ ਹੈ। ਉਹਨੂੰ ਤੇ ਸੱਟ ਲੱਗੀ ਹੋਈ ਹੈ। ਉਹ ਕਿੱਦਾਂ ਕੀ ਉਹਨੂੰ ਪੁੱਛਿਆ ਕਿ ਉਹ ਮੈਨੂੰ ਜਾਣਦਾ ਹੈ। ਮੇਰੇ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂਗਾ ਜੀ ਜੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਣ ਲੱਗਿਆ ਜਾਂ ਉਹ ਤੇ ਜਸ ਜੀ ਦੀ ਮਲਕੀਅਤ ਵਾਲੀ ਥਾਂ ਵਾ ਜੋ ਕਹੂਗਾ ਵੀ ਯਾਰ ਇੱਥੇ ਗੰਦਨਾ ਬਹੁਤ ਸੀ ਸਾਈਡ ਤੇ ਹੋਇਓ ਕਿ ਜੋ ਕਰਨਾ ਆਪਦਾ ਜੀ ਨਾਲ ਹੋਈ ਆ ਨਾ ਤਰੀਕੇ ਨਾਲ ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਉਹ ਕਿ ਮੇਰਾ ਧੱਕੇ ਨਾਲ ਨਾਮ ਲਿਆ ਜਾ ਰਿਹਾ ਵਾ ਇਹਦੀ ਪਤਾ ਕਿਉਂ ਮੇਰੇ ਯਾਰ ਆਪੋ ਨਾਲ ਪੜਾਈ ਦੀ ਜੀ ਦੀ ਸੱਚੀ ਗੱਲ ਦੱਸ ਦਿਆਂ ਮੈਂ ਤਾਂ ਉੱਪਰ ਚੜ ਗਿਆ ਆਪਾਂ ਇਹ ਜਿਹੜੇ ਕੁੱਟਮਾਰ ਵਾਲਾ ਆਪਾਂ ਨੂੰ ਪਤਾ ਨਹੀਂ ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਉਹ ਬੰਦੇ ਨਾਲ ਆਪਣੇ ਵੱਲੋਂ ਕੋਈ ਕੁੱਟਮਾਰ ਨਹੀਂ ਕਿਸੇ ਨਾਲ ਕਿਉਂਕਿ ਮੈਂ ਇਹਨੂੰ ਜਿਹੜੇ ਜਾਣਦਾ ਹੀ ਨਹੀਂ ਹੈਗਾ ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ ਮੇਰੀ ਮਿਸੇਜ ਆ ਉਹ ਸਾਰਾ ਕੁਝ ਅੱਥਾ ਦੇਖ ਲਈਆ ਮੈਂ ਖੇਤੀਬਾੜੀ ਵਾਲਾ ਸਧਾਰਨ ਬੰਦਾ ਹਾਂ ਆਪਾਂ ਤਾਂ ਸਵੇਰੇ ਚਲੇ ਜਾਂਦੇ ਆ ਸ਼ਾਮ ਨੂੰ ਆਂ